ਅੱਜ ਇੱਕ ਮੈਂ ਵੀਡੀਓ ਪਾਈ ਸੀਗੀ ਤੇ ਮੈਨੂੰ ਬਹੁਤ ਵਧੀਆ ਲੱਗੀ। ਉਹਦਾ ਜਿਹੜਾ ਟਾਈਟਲ ਸੀਗਾ, ਉਹਦੇ ਵਿੱਚ ਸੀਗਾ "Every pain gives a lesson and every lesson change a person." ਤੇ ਬਿਲਕੁਲ ਸਹੀ ਗੱਲ ਹੈਗੀ, ਜਿੰਨਾ ਚਿਰ ਸਾਨੂੰ ਦਰਦ ਨਹੀਂ ਆਉਂਦਾ ਨਾ ਸਾਡੀ ਲਾਈਫ ਦੇ ਵਿੱਚ, ਤੇ ਹਰ ਇੱਕ ਦਰਦ ਉਹ ਸਾਡੇ ਲਈ ਇੱਕ ਲੈਸਨ ਬਣ ਜਾਂਦਾ ਆ। ਔਰ ਜਦੋਂ ਅਸੀਂ ਹਰ ਰੋਜ਼ ਉਹ ਲੈਸਨ ਅਸੀਂ ਸਿੱਖ ਜਾਂਦੇ ਆ, ਤੇ ਉਹ ਇਨਸਾਨ ਪਹਿਲਾਂ ਵਾਲਾ ਇਨਸਾਨ ਕਦੀ ਨਹੀਂ ਰਹਿੰਦਾ। ਹਰ ਵਾਰੀ ਮੈਂ ਪੇਨ ਦੀ ਗੱਲ ਕਰਦੀ ਆ, ਤੇ ਪੇਨ ਹਰੇਕ ਦੇ ਇਨਸਾਨ ਦੀ ਜ਼ਿੰਦਗੀ ਵਿੱਚ ਹੁੰਦੀ ਹੈਗੀ ਆ। ਕਿਸੇ ਨੂੰ ਕਿਸੇ ਤਰ੍ਹਾਂ ਦੀ ਪੇਨ ਹੁੰਦੀ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪੇਨ ਹੁੰਦੀ ਆ, ਕਿਸੇ ਨੂੰ ਫਿਜ਼ੀਕਲ ਪੇਨ ਹੁੰਦੀ ਆ, ਕਈਆਂ ਨੂੰ ਮੈਂਟਲੀ ਪੇਨ ਹੁੰਦੀ ਆ। ਅੱਜ ਕੱਲ੍ਹ ਜ਼ਿਆਦਾਤਰ ਮੈਂਟਲੀ ਪੇਨ ਹੈਗਾ ਨਾ। ਕਈਆਂ ਨੂੰ ਕੋਈ ਆਪਣੀ ਫੈਮਿਲੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਆ, ਕਈਆਂ ਨੂੰ ਕੋਈ ਹਰਟ ਕਰ ਜਾਂਦਾ, ਕਈਆਂ ਨੂੰ ਕੋਈ ਚੀਟ ਕਰ ਜਾਂਦਾ। ਇਹ ਸਾਰਿਆਂ ਦੀ ਸਾਡੀਆਂ ਸਾਡੀ ਲਾਈਫ ਦੀਆਂ ਪ੍ਰੋਬਲਮਸ ਹੈਗੀਆਂ ਆ। ਪਰ ਕੀ ਅਸੀਂ ਉਸ ਪ੍ਰੋਬਲਮਸ ਤੇ ਹੀ ਅਸੀਂ ਫੋਕਸ ਕਰਾਂਗੇ ਜਾਂ ਫਿਰ ਸੋਲੂਸ਼ਨ ਵੱਲ ਆਵਾਂਗੇ? ਅਸੀਂ ਆਪਣੀ ਲਾਈਫ ਵਿੱਚ ਦੇਖਣਾ ਹੈਗਾ ਕਿ ਸਾਡੀ ਪ੍ਰੋਬਲਮ ਕਿਹੜੀ ਆ। ਜੇ ਅਸੀਂ ਪ੍ਰੋਬਲਮ ਤੇ ਹੀ ਫੋਕਸ ਕਰਾਂਗੇ ਨਾ, ਤੇ ਸਾਡੇ ਉਸ ਪ੍ਰੋਬਲਮ ਤੋਂ ਅਸੀਂ ਕਦੀ ਵੀ ਅਸੀਂ ਰਿਲੀਫ ਨਹੀਂ ਪ੍ਰਾਪਤ ਕਰ ਸਕਦੇ। ਜਿਸ ਤਰ੍ਹਾਂ ਅਸੀਂ ਨਾ ਸਿਰਫ ਅਸੀਂ ਡਿਜ਼ੀਜ਼, ਸਾਨੂੰ ਕੋਈ ਫਿਜ਼ੀਕਲ, ਐਗਜ਼ਾਮਪਲ ਦੇ ਤੌਰ ਤੇ ਫਿਜ਼ੀਕਲ ਕੋਈ ਪ੍ਰੋਬਲਮ ਆ ਗਈ ਆ ਨਾ, ਸਾਨੂੰ ਕੋਈ ਡਿਜ਼ੀਜ਼ ਹੈਗੀ ਆ ਨਾ, ਕੀ ਅਸੀਂ ਉਸ ਰੋਜ਼ ਹੀ ਉਸ ਡਿਜ਼ੀਜ਼ ਦਾ ਨਾਂ ਨਾਲ ਲੈ ਕੇ ਹੀ ਅਸੀਂ ਠੀਕ ਹੋ ਜਾਵਾਂਗੇ ਜਾਂ ਜਾਂ ਕਿਸੇ ਡਾਕਟਰ ਕੋਲ ਜਾਵਾਂਗੇ, ਉਹਦਾ ਅਸੀਂ ਟਰੀਟਮੈਂਟ ਕਰਾਵਾਂਗੇ, ਉਹ ਮੈਡੀਸਨ ਲਵਾਂਗੇ, ਉਹ ਖਾਵਾਂਗੇ ਤੇ ਫਿਰ ਅਸੀਂ ਠੀਕ ਹੋਵਾਂਗੇ? ਤੇ ਸੇਮ ਵੇ ਸਾਡੀ ਜ਼ਿੰਦਗੀ ਵਿੱਚ ਜਦੋਂ ਕੋਈ ਪ੍ਰੋਬਲਮ ਆਉਂਦੀ ਹੈਗੀ ਆ, ਤੇ ਅਸੀਂ ਜਾਣਾ ਹੁੰਦਾ ਹੈਗਾ ਕਿਸੇ ਡਾਕਟਰ ਦੇ ਕੋਲ। ਉਹ ਡਾਕਟਰ ਅਸੀਂ ਸਿਲੈਕਟ ਕਰਨਾ ਹੁੰਦਾ ਆ। ਡਾਕਟਰ ਉਹ ਸਾਡਾ ਜੋ ਮਰਜ਼ੀ ਹੋ ਸਕਦਾ। ਜੇਕਰ ਫਿਜ਼ੀਕਲ ਚੀ ਫਿਜ਼ੀਕਲ ਸਾਨੂੰ ਕੋਈ ਡਿਜ਼ੀਜ਼ ਆਈ, ਅਸੀਂ ਡਾਕਟਰ ਦੇ ਕੋਲ ਜਾਣਾ ਹੁੰਦਾ ਹੈਗਾ। ਅਗਰ ਕੋਈ ਸਾਨੂੰ ਕੋਈ ਜ਼ਿੰਦਗੀ ਦੇ ਵਿੱਚ ਹੋਰ ਦੁੱਖ ਆ, ਸਮਝ ਲਓ ਸਾਡੀ ਸਾਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਆ, ਤੇ ਅਸੀਂ ਉਸੇ ਸੋਲਿਊਸ਼ਨ ਵੱਲ ਜਾਣਾ ਹੁੰਦਾ। ਜੇ ਅਸੀਂ ਇਹੀ ਕਹੀ ਜਾਈਏ ਇਸ ਕਰ ਇਸ ਕਰਕੇ ਵੀ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਹੈਗੀਆਂ, ਤੇ ਉਹਦਾ ਸੋਲਿਊਸ਼ਨ ਤੇ ਸਾਨੂੰ ਫੋਕਸ ਕਰਨਾ ਚਾਹੀਦਾ ਹੈਗਾ। ਤੇ ਸੋਲਿਊਸ਼ਨ ਸਾਰਿਆਂ ਸਾਹਮਣੇ ਹੁੰਦਾ ਹੈਗਾ। ਜਿਸ ਤਰ੍ਹਾਂ ਕਿਸੇ ਨੂੰ ਕੋਈ ਫਾਈਨੈਂਸ਼ੀਅਲੀ ਹੈਗੀ ਨਾ ਪ੍ਰੋਬਲਮ, ਤੇ ਜੇਕਰ ਉਹ ਕੋਈ ਇਨਕਮ ਇਨਕਰੀਜ਼ ਕਰਨਾ ਚਾਹੁੰਦਾ, ਆਪਣੀ ਫਾਈਨੈਂਸ਼ੀਅਲੀ ਇਹ ਫਰੀਡਮ ਲੈਣੀ ਚਾਹੁੰਦਾ ਹੈਗਾ, ਤੇ ਉਹਦੇ ਅੱਗੇ ਬਹੁਤ ਵਧੀਆ ਓਪਰਚੁਨਿਟੀ ਹੁੰਦੀਆਂ ਹੈਗੀਆਂ ਆ। ਤੇ ਉਹ ਸੋਲਿਊਸ਼ਨ ਹੁੰਦਾ ਉਸ ਜਿਹੜਾ ਅਸੀਂ ਸਾਡੇ ਅੱਗੇ ਉਹ ਓਪਰਚੁਨਿਟੀ ਨੂੰ ਅਸੀਂ ਲੈਣਾ ਹੁੰਦਾ ਨਾ, ਗ੍ਰੈਬ ਕਰਨਾ ਹੁੰਦਾ, ਉਹ ਸੋਲਿਊਸ਼ਨ ਹੁੰਦਾ ਹੈਗਾ। ਜਿਸ ਤਰ੍ਹਾਂ ਨਾ ਅਸੀਂ ਡਾਕਟਰ ਦੇ ਕੋਲ ਜਾਂਦੇ ਆ, ਉਹ ਸਾਨੂੰ ਸਾਡੀ ਪ੍ਰੋਬਲਮ ਦਾ ਸੋਲਿਊਸ਼ਨ ਦੱਸਦਾ, ਸਾਨੂੰ ਮੈਡੀਸਨ ਦਿੰਦਾ ਹੈ। ਘਰ ਆਣ ਕੇ ਅਸੀਂ ਜਿਸ ਤਰ੍ਹਾਂ ਉਹ ਸਾਨੂੰ ਡਾਈਟ ਦੱਸਦਾ ਹੈਗਾ, ਜਿਸ ਤਰ੍ਹਾਂ ਉਹਨੂੰ ਦੱਸਦਾ ਕਿ ਇਸ ਟਾਈਮ ਤੇ ਤੁਸੀਂ ਮੈਡੀਸਨ ਖਾਣੀ ਆ, ਸੇਮ ਵੇ ਜੇਕਰ ਅਸੀਂ ਕੋਈ ਆਪਣੀ ਜ਼ਿੰਦਗੀ ਵਿੱਚ ਕੁਝ ਕਰਦੇ ਆ, ਸਮਝ ਲਓ ਜੇ ਅਸੀਂ ਜ਼ਿੰਦਗੀ ਵਿੱਚ ਕੋਈ ਫਾਈਨੈਂਸ਼ਲੀ ਵੀ ਅਸੀਂ ਕੋਈ ਅਪਰਚੂਨਿਟੀ ਨੂੰ ਗ੍ਰੈਬ ਕਰਦੇ ਹਾਂ ਨਾ, ਸਾਡਾ ਜਿਹੜਾ ਮੈਂਟਰ ਹੁੰਦਾ ਜਾਂ ਕੋਚ ਹੁੰਦਾ ਆ, ਉਹ ਸਾਨੂੰ ਦੱਸਦਾ ਹੈਗਾ ਕਿ ਆਹ ਤੁਹਾਡੇ ਮੂਹਰੇ ਅਪਰਚੂਨਿਟੀ ਹੈਗੀ ਆ, ਜੇ ਤੁਸੀਂ ਇੱਦਾਂ ਕਰੋਗੇ ਤੇ ਇੱਦਾਂ ਤੁਸੀਂ ਜਾ ਕੇ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਨਾ। ਤੇ ਜੇਕਰ ਅਸੀਂ ਉਹ ਲਿਆ ਕੇ ਨਾ ਚੀਜ਼ ਆਪਣੇ ਕੋਲ ਗ੍ਰੈਬ ਕਰਕੇ ਆਪਣੇ ਕੋਲ ਰੱਖ ਕੇ ਅਸੀਂ ਮਿਹਨਤ ਨਾ ਕੀਤੀ, ਸਾਨੂੰ ਅਸੀਂ ਅਸੀਂ ਕਦੇ ਵੀ ਫਾਈਨੈਂਸ਼ਲੀ ਫਰੀਡਮ ਉਹ ਪਾ ਨਹੀਂ ਸਕਦੇ। ਪਰ ਅਸੀਂ ਇੱਦਾਂ ਹੀ ਕਰਦੇ ਹਾਂ। ਅਸੀਂ ਕਈ ਵਾਰੀ ਤਾਂ ਅਸੀਂ ਓਪਰਚੁਨਿਟੀ ਨੂੰ ਅਸੀਂ ਇਗਨੋਰ ਹੀ ਕਰ ਦਿੰਦੇ ਹਾਂ। ਜੇਕਰ ਸੌ ਵਿੱਚੋਂ ਦਸ ਲੋਕ ਉਹਦੇ ਵਿੱਚ ਆਉਂਦੇ ਵੀ ਹੈਗੇ ਆ ਤੇ ਦੋ ਲੋਕ ਸਿਰਫ ਰਹਿੰਦੇ ਆ, ਅੱਠ ਲੋਕ ਛੱਡ ਕੇ ਚਲੇ ਜਾਂਦੇ ਆ। ਉਹ ਕਿਉਂ ਕਰਦੇ ਆ? ਕਿਉਂਕਿ ਮਿਹਨਤ ਕਰਨਾ ਕਿਸੇ ਨੂੰ ਪਸੰਦ ਨਹੀਂ ਹੁੰਦਾ। ਅਸੀਂ ਚਾਹੁੰਦੇ ਆ ਜਿਸ ਤਰ੍ਹਾਂ ਅਸੀਂ ਨਾ ਦਵਾਈ ਲਿਆ ਕੇ ਨਾ ਅਸੀਂ ਰੱਖ ਦਿੰਦੇ ਆ, ਬਸ ਜੇ ਥੋੜ੍ਹੀ ਅਸੀਂ ਦਵਾਈ ਖਾ ਕੇ ਨਾ ਠੀਕ ਹੋ ਜਾਂਦੇ ਆ ਤੇ ਅਸੀਂ ਉਹ ਦਵਾਈ ਛੱਡ ਦਿੰਦੇ ਆ। ਤੇ ਇਸ ਕਰਕੇ ਜੇਕਰ ਅਸੀਂ ਜ਼ਿੰਦਗੀ ਵਿੱਚ ਕੁਛ ਕਰਨਾ ਚਾਹੁੰਦੇ ਆ ਨਾ, ਤੇ ਬਸ ਸਾਨੂੰ ਮਿਹਨਤ, ਇਹ ਸਾਡੀ ਮੈਡੀਸਨ ਆ, ਤਾਂ ਹੀ ਅਸੀਂ ਚੇਂਜ ਹੋ ਸਕਦੇ, ਤਾਂ ਹੀ ਅਸੀਂ ਫਾਈਨੈਂਸ਼ਲੀ ਆਪਣੀ ਜਿਹੜੇ ਸਾਡੀ ਪੇਨ ਆ ਉਹਨੂੰ ਦੂਰ ਕਰ ਸਕਦੇ ਹਾਂ। ਇਹ ਸਾਡੀ ਫਾਈਨੈਂਸ਼ਲੀ ਪੇਨ ਆ। ਤੇ ਇਸ ਕਰਕੇ ਸਾਡੀ ਜ਼ਿੰਦਗੀ ਵਿੱਚ ਇਹ ਲੌਜਿਕ ਹੈਗਾ ਆ, ਇਹ ਕੋਈ ਕੋਈ ਜਾਦੂ ਨਹੀਂ ਹੈਗਾ। ਜੇਕਰ ਤੁਹਾਨੂੰ ਕਹਿੰਦਾ ਨਾ ਕਿ ਠੀਕ ਆ, ਤੁਸੀਂ ਆਹ ਮੈਡੀਸਨ ਲੈ ਲਓ ਤੇ ਜਾ ਕੇ ਆਪਣੇ ਘਰ ਰੱਖ ਦਿਓ ਤੇ ਤੁਸੀਂ ਠੀਕ ਹੋ ਜਾਓਗੇ ਨਾ, ਇਹ ਕਦੀ ਇੱਦਾਂ ਨਹੀਂ ਹੁੰਦਾ ਹੈਗਾ। ਸਾਡੇ ਮਾਈਂਡ ਦੀ ਗੱਲ ਹੈਗੀ ਇੱਕ। ਹਰ ਇੱਕ ਲੌਜਿਕ, ਅਸੀਂ ਜਦੋਂ ਲੌਜਿਕ ਦੀ ਗੱਲ ਕਰਦੇ ਹਾਂ ਨਾ, ਲੌਜਿਕ ਸਾਰੀ ਜਗ੍ਹਾ ਲਾਗੂ ਹੁੰਦਾ ਹੈਗਾ। ਇਹ ਹੈਲਥ ਤੇ ਵੀ ਹੁੰਦਾ, ਵੈਲਥ ਤੇ ਵੀ ਹੁੰਦਾ ਹੈਗਾ, ਸਪਿਰਚੁਅਲ ਲਾਈਫ ਤੇ ਵੀ ਹੁੰਦਾ ਔਰ ਰਿਲੇਸ਼ਨਸ਼ਿਪ ਤੇ ਵੀ ਹੁੰਦਾ ਹੈਗਾ। ਇਸ ਕਰਕੇ ਜਿੰਨਾ ਚਿਰ ਸਾਨੂੰ ਲੌਜਿਕ ਸਮਝ ਨਹੀਂ ਆਊਗਾ, ਉਨਾ ਚਿਰ ਅਸੀਂ ਕੁਛ ਕਰ ਨਹੀਂ ਸਕਦੇ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਨਾ ਜੇ ਕੁਛ ਕਰਨਾ ਆ ਤੇ ਬਸ ਪਹਿਲਾਂ ਤਾਂ ਡਿਸੀਜਨ ਲੈ ਲਓ ਤੇ ਬਾਅਦ ਚ ਮਿਹਨਤ। ਜਿੰਨਾ ਚਿਰ ਤੁਸੀਂ ਮਿਹਨਤ ਨਹੀਂ ਅਸੀਂ ਕਰਦੇ, ਉਨਾ ਚਿਰ ਅਸੀਂ ਆਪਣੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦੇ। Thank you very much.